ਹੁਣ ਗੁਰਦਾਸਪੁਰ ਦੀਆਂ ਲੜਕੀਆਂ ਨੂੰ ਵੀ ਅੱਗੇ ਵਧਣ ਦਾ ਮੌਕਾ ਮਿਲੇਗਾ ਜਿਹੜੀਆਂ ਲੜਕੀਆਂ ਬਿਊਟੀ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੀਆਂ ਚਾਹਵਨ ਹਨ ਉਹਨਾਂ ਨੂੰ ਗੁਰਦਾਸਪੁਰ ਵਿੱਚ ਹੀ ਇਸ ਦੀ ਪੂਰੀ ਟ੍ਰੇਨਿੰਗ ਦਿੱਤੀ ਜਾਵੇਗੀ ਇਹੋ ਨਹੀਂ ਹੁਣ ਬਿਊਟੀ ਕੰਪੀਟੀਸ਼ਨ ਦੇ ਹਰ ਪਹਿਲੂ ਤੋਂ ਜਾਣੂ ਕਰਵਾਇਆ ਜਾਵੇਗਾ ਤੇ ਹਰ ਇਵੈਂਟ ਵਿੱਚ ਪੂਰੇ ਆਤਮ ਵਿਸ਼ਵਾਸ ਨਾਲ ਭਾਗ ਲੈਣ ਦੀ ਤਿਆਰੀ ਕਰਵਾਈ ਜਾਵੇਗੀ ਸੀ ਇੱਕ ਆਪਣਾ بیجنਟ سٹار ਕਰ ਰਹੇ ਹਾਂ ਬਿਊਟੀ ਏਜੰਟ ਜਿਹਦੇ ਵਿੱਚ ਅਸੀਂ ਡਿਫਰੈਂਟ ਡਿਫਰੈਂਟ ਟਾਈਪ ਦੀ ਜਿਹੜੀ ਆ ਸਰਵਿਸਿਜ਼ ਦਵਾਂਗੇ ਵੂਮਨਸ ਨੂੰ ਕਿ ਉਹ ਆਪਣੇ ਆਪਣੀ ਪਰਸਨੈਲਿਟੀ ਡਿਵੈਲਪ ਕਰਨ এডੂਕੇਟਿਡ ਹੋਣ ਔਰ ਆਪਣਾ ਖੁਦ ਤੋਂ ਆਪਣੇ ਪੈਰਾਂ ਤੇ ਖੜੀਆਂ ਹੋ ਕੇ ਨੈਕ ਜੋ ਹੈ ਨੈਕਸਟ ਸਟੈਪ ਪਲਾਨ ਔਰ ਹਰ ਲੈਵਲ ਤੱਕ ਅਚੀਵ ਕਰ ਸਕਣ ਅਸੀਂ ਉਹਨਾਂ ਲਈ ਉਹਨਾਂ ਨੂੰ ਇੱਕ ਪ੍ਰੋਵੀਜ਼ਨ ਦੇ ਰਹੇ ਹਾਂ ਇੱਥੇ ਔਰ ਇੱਥੇ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਣਗੀਆਂ ਬਿਊਟੀ ਗਰੂਮਿੰਗ ਫਿਟਨੈਸ ਐਂਡ ਮੈਨੀ ਅਦਰ ਸਰਵਿਸਿਜ਼ ਅਸੀਂ ਇੱਥੇ ਪ੍ਰੋਵਾਈਡ ਕਰਾਂਦੀ ਆਂ ਲੇਡੀਜ਼ ਉਹ ਪਰਪਸ ਕੀ ਹੋਏਗਾ ਉਹ ਕੀ ਕਰ ਸਕਦੇ ਆਂ ਇੱਥੇ ਟ੍ਰੇਨਿੰਗ ਲੈ ਕੇ ਅ ਇੱਕ ਤਾਂ ਅਸੀਂ ਇਮਪਲॉयਮੈਂਟ ਦੇ ਰਹੀ ਆਂ ਇੱਥੇ ਬਹੁਤ ਸਾਰੀ ਬੱਚੀਆਂ ਨੂੰ ਅਸੀਂ ਬੱਚਿਆਂ ਨੂੰ ਇਮਪਲॉयਮੈਂਟ ਦਵਾਂਗੇ ਜਿਹਦੇ ਨਾਲ ਉਹ ਸੈਲਫ ਡਿਪੈਂਡੈਂਟ ਹੋਣਗੇ ਤੇ ਇੱਥੋਂ ਸਿੱਖ ਕੇ ਹੋਰ ਬੱਚੀਆਂ ਜਿਹੜੀਆਂ ਅੱਗੇ ਆਪਣਾ ਜਿਹੜਾ ਬਿਜ਼ਨਸ ਆ ਸਟਾਰਟ ਕਰ ਸਕਦੀਆਂ ਨੇ ਸੈਲਫ ਸਪੈਂਡਿੰਗ ਹੋ ਸਕਦੀ ਹੈ ਨਾ ਤੇ ਇੱਕ ਊਮਨ ਇੰਪਾਰਟਮੈਂਟ ਦਾ ਇੱਕ ਇੱਕ ਗੋਲ ਆ ਜਿਹੜਾ ਮੈਂ ਫਰਸਟ ਗੋਲ ਜਿਹੜਾ ਮੈਂ ਅਚੀਵ ਕਰਾਂਗੀ ਤੇ ਉਹਦੇ ਲਈ ਮੈਨੂੰ ਮੇਰੀ ਸੁਸਾਇਟੀ ਜਿਹੜੀ ਆ ਉਹ ਮੇਰੀ ਨਾਲ ਹੈਲਪ ਕਰੇਗੀ ਮੈਂ ਇਕੱਲੀ ਸਾਰਾ ਕੁਝ ਨਹੀਂ ਕਰ ਸਕਦੀ ਮੇਰੀ ਸੁਸਾਇਟੀ ਆ ਅਸੀਂ ਸਾਰੀ ਸੁਸਾਇਟੀ ਮਿਲ ਕੇ ਅਸੀਂ ਇਹਨਾਂ ਬੱਚਿਆਂ ਲਈ ਊਮਨਸ ਲਈ ਜੋ ਹੈ ਉਹਦੇ ਇੰਪਾਰਟਮੈਂਟ ਲਈ ਅਸੀਂ ਇਹ ਕਦਮ ਚੁੱਕਿਆ ਹੈ ਜਿੱਦਾਂ ਤੁਸੀਂ ਉਹਨੇ ਥੋੜੀ ਦੇਰ ਪਹਿਲੇ ਮਿਸਿਸ ਇੰਡੀਆ ਬਣ ਕੇ ਆਏ ਹੋ ਤੇ ਇਹਦੇ ਲਈ ਵੀ ਕੁਝ ਲੜਕੀਆਂ ਲਈ ਹੈ ਰੱਖਿਆ ਉਹਨਾਂ ਨੂੰ ਵੀ ਕਿਹਨਾਂ ਦੇਖੋ ਫਰਸਟ ਜਿਹੜੀ ਮਿਸਿਸ ਇੰਡੀਆ ਤੱਕ ਜਾਣ ਲਈ ਪਹਿਲਾਂ ਸਾਨੂੰ ਜਿਹੜਾ ਫਰਸਟ ਸਟੈਪ ਲੈਣਾ ਪੈਣਾ ਸਾਨੂੰ ਆਪਣੀ ਜਿਹੜੀ ਆਪਣੇ ਆਪ 'ਚ ਕੌਨਫੀਡੈਂਸ ਲੈ ਕੇ ਆਣਾ ਤੇ ਉਹ ਕੌਨਫੀਡੈਂਸ ਉਦੋਂ ਹੀ ਆਪਣਾ ਡਵੈਲਪ ਕਰਦੇ ਜਦੋਂ ਅਸੀਂ ਘਰ ਦੁਆਰ ਨਿਕਲਾਂਗੇ ਤੇ ਮੈਂ ਇੱਕ ਮੌਕਾ ਦਵਾਂਗੀ ਲੇਡੀਜ਼ ਨੂੰ ਕਿ ਧਿਆਨ ਆਪਣਾ ਜੋ ਹੈ ਉਹਨਾਂ ਦੀਆਂ ਗਰੂਮਿੰਗ ਕਲਾਸਿਸ ਫਿਟਨੈਸ ਬਿਊਟੀ ਦੇ ਰਿਲੇਟਡ ਅਸੀਂ ਇਹਨਾਂ ਨੂੰ ਨੌਲੇਜ ਦੇਵਾਂਗੇ ਤੇ ਉਹ ਅੱਗੇ ਮੋਰ ਹਾਇਰ ਲੈਵਲ ਅਚੀਵ ਕਰਨਗੇ ਜਿਹੜੇ ਜਿਹੜੇ ਮਤਲਬ ਲੇਡੀਜ਼ ਜਾਂ ਲੜਕੀਆਂ ਬਿਊਟੀ ਕੰਪੀਟੀਸ਼ਨ ਚ ਜਾਣਾ ਚਾਹੁੰਦੀਆਂ ਉਹਨਾਂ ਨੂੰ ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਇੱਥੇ ਕਹਿੰਦਾ ਮਤਲਬ ਹਾਂਜੀ ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਉਹਨਾਂ ਦੀਆਂ ਜਿਹੜੀਆਂ ਗਰੂਮਿੰਗ ਕਲਾਸਿਸ ਵਿੱਚ ਉਹਨਾਂ ਨੂੰ ਕਿ ਉਹਨਾਂ ਨੇ ਫਸਟ ਸਟੈਪ ਤੋਂ ਲੈ ਕੇ ਲਾਸਟ ਸਟੈਪ ਤੱਕ ਕਿਵੇਂ ਉਹਨਾਂ ਨੇ ਕੰਪੀਟ ਕਰਨਾ ਉਹ ਸਾਰਾ ਕੁਝ ਇੱਥੇ ਸਿਖਾਇਆ ਜਾਏਗਾ ਕੀ ਮੈਸੇਜ ਹੈ ਮੇਰਾ ਮੈਸੇਜ ਇਹ ਹੈ ਕਿ ਜੇ ਆਪ ਇੱਕ कि ਅਸੀਂ ਆਪਣੇ ਕਲਚਰ ਨੂੰ ਨਾਲ ਲੈ ਕੇ ਚੱਲਾਂਗੇ ਅਸੀਂ ਕਲਚਰ ਨੂੰ ਨਹੀਂ ਭੁੱਲਣਾ ਤੇ ਅਸੀਂ ਮੈਂ ਬੱਚਿਆਂ ਨੂੰ ਇਹ ਇੱਥੇ ਸਿਖਾਵਾਂਗੀ ਕਿ ਆਪਣੇ ਕਲਚਰ ਨੂੰ ਨਾਲ-ਨਾਲ ਲੈ ਕੇ ਅਸੀਂ ਅਚੀਵ ਕਰਨਾ ਹੈ ਪ੍ਰੋਫੈਸਰ ਡਾਕਟਰ ਰਸ਼ੀਦ ਆਸ਼ਰਮਾ ਡੀਨ ਮੁਰੰਗਦੇਵ ਯੂਨੀਵਰਸਿਟੀ ਨਿਸ਼ੋ ਕੈਂਪਸ ਬਰਦਾਸਪੁਰ ਔਰ ਮੈਡਮ ਸਾਡੀ ਡੀਨ ਨੇ ਡਾਕਟਰ ਸਾਹਿਬ ਬਹੁਤ ਅੱਛੇ ਮਿੱਤਰ ਨੇ ਔਰ ਜਿਹੜਾ ਨੇ ਉਤਾਲਾ ਕੀਤਾ ਜਿਹੜਾ ਪ੍ਰੋਜੈਕਟ ਆਇਆ ਇਹ ਇਸ ਕਮਿਊਨਿਟੀ ਪੇਸ਼ੈਂਟ ਦੇ ਨਾਮ ਤੇ ਆਈ ਹੋਪ ਦਿਸ ਇਜ਼ ਵਨ ਆਫ ਦਾ ਫਰਸਟ ਕਾਰਨਰਸਟੋਨ ਦਿਸ ਇਜ਼ ਵਨ ਆਫ ਦਾ ਫਰਸਟ ਸਟੋਨ ਲੇਡ ਹੇਅਰ जैसा कि वूमैन इंपावरमेंट के प्रति सू के जा रहे हैं मैडम ने इसलिए आप देख रहे हैं कि कुछ समय के बहुत ज्यादा जनू कहें ब्यूटी पेजेंट्स हैज़ बीन ऑनर्ड एंड शी हैज बिन ऑनर्ड मिसेज इंडिया फॉर दैट मैटर और मैंने लगता है कि जिस तरह वो टैलेंट हैज बिन डूइंग दिंगस ऑन इंस्टाग्राम एंड पोस्टिंग हर रील्स ਸੋ ਮਾਕੇਵਲੀ ਇੱਕ ਵਿਮਨ ਦੀ ਜਰਨੀ ਜਿਹੜੀ ਮੈਂ ਦੇਖ ਰਿਹਾ ਬਿਕੋਸ ਫੋਰ ਦਾ ਲਾਸਟ 20 ইয়ারਸ ਵੀ ਹੈਵ ਇਨਕਲੀਡਸ ਆਲਸੋ ਸੋ ਦਾ ਜਰਨੀ ਫॉर ਐਨ ਇੰਜੀਨੀਅਰ देन ਡਾਕਟੋਰੇਟ ਐਂਡ ਦੈਨ ਟੂ ਥਿਸ ਪਾਰਟ ਇਜ਼ ਅ ਗ੍ਰੇਟ ਜਰਨੀ ਔਰ ਵਿਸ਼ਿਆਨ ਸਪੋਰਟ ਜਿਹੜੀ ਡਾਕਟਰ ਗੁਰਵਿੰਦਰ ਮੋਹਨ ਜੀ ਨੇ ਇਹਨਾਂ ਨੇ ਕਮਾਲ ਕਰਦੇ ਤਿੰਨ ਵਾਰ ਲੱਗਦਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਸ ਤੋਂ ਵੱਡਾ ਕੋਈ ਹੋਰ ਚੀਜ਼ ਨਹੀਂ ਹੈਗੀ ਔਰ ਸਾਡਾ ਗੁਰਦਾਸਪੁਰ ਇੱਕ ਬੈਕਵਰਡ ایرিয়া ਹੈ ਕਿ ਇੱਥੋਂ ਦੀਆਂ ਲੜਕੀਆਂ ਬਹੁਤ ਘੱਟ ਲੱਗਦੇ ਕਿ ਕੁਝ ਉਹਨਾਂ ਨੂੰ ਡੈਫੀਨੇਟਲੀ ਇਹ ਦੇਖੋ ਜਿਹੜੇ ਤੁਸੀਂ ਤੋਂ ਗੱਲ ਪੁੱਛੀਏ ਐਕਚੁਅ ਕਿਉਂਕਿ ਮੈਂ ਡਾਕਟਰ ਸਾਹਿਬ ਨਾਲ ਸ਼ੇਅਰ ਕਰਦੇ ਰਿਹਾ ਮੈਡਮ ਨੇ ਸ਼ੇਅਰ ਕਰਦੇ ਰਹਾ ਐਕਚੁਅਲ ਮੰਤਰ ਵੀ ਰਹਾ ਹੈ ਕਿ ਸਾਡਾ ਇੱਕ ਬੈਕਵਰਡ ਏਰੀਆ ਹੈ ਮੈਡਮ ਨੇ ਆਪਣੀ ਜਰਨੀ ਚ ਜੋ ਔਕੜਾਂ ਦੇਖੀਆਂ ਮੁਸ਼ਕਿਲਾਂ ਦੇਖੀਆਂ ਉਹ ਸਾਡੇ ਬੱਚੇ ਨਾ ਦੇਖਣ ਔਰ ਹੋਰ ਅੱਗੇ ਜਾ ਕੇ ਕਿਵੇਂ ਰਿਪਰੈਜ਼ੈਂਟ ਕਰੇ ਬਿਕਾਜ਼ ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ ਪਰ ਮਨੋਬਲ ਦੀ ਕਮੀ ਹੈ ਮੈਨੂੰ ਲੱਗਦਾ ਹੈ ਕਿ ਜਿਹੜਾ ਇੰਸਟੀਚਿਊਟ ਅਸੀਂ ਖੋਲਣ ਜਾ ਰਹੇ ਹਾਂ మే اسی ਐਸਾ ਕਰਾਂਗੇ اسیਿਲ ਕੇ ਸਾਰਾ ਕੁਝ ਕਰ ਰਹੇ ਹਾਰੇ ਇਹਦਾ ਸਟੂਡੈਂਟ ਖੋਲਣਾ ਜਾ ਰਹੇ ਆ ਇਹਦੇ ਵਿੱਚ ਇੱਕ ਬਹੁਤ ਵੱਡਾ ਬੱਚੇ ਦਾ ਇੱਕ ਪਰਸਨੈਲਿਟੀ ਡਿਵੈਲਪਮੈਂਟ ਵਾਲਾ ਪਾਰਟ ਆਏਗਾ ਇੱਕ ਮਨੋਵਲ ਆਏਗਾ ਔਰ ਉਹਨੂੰ ਇੱਕ ਐਕਸਪਲੋਰ ਹੋਵੇਗਾ ਕਿ ਕਿਸ ਤਰ੍ਹਾਂ ਬਾਹਰ ਬੜੀ ਜਿਹੜੀ ਦੁਨੀਆ ਹੈ ਉਹਨਾਂ ਨਾਲ ਇੰਟਰੈਕਟ ਕਰੇ ਔਰ ਆਈ ਹੋਪ ਕਿ ਜਿਦਾ ਡਾਕਟਰ ਸਾਹਿਬ ਨੇ ਖੁਦ ਇੱਕ ਅਚੀਵਮੈਂਟ ਕੀਤੀ ਹੈ ਇਹ ਸਾਡੀ ਆਨ ਵਾਲੀਆਂ ਜਿਹੜੀਆਂ ਬੇਟੀਆਂ ਨੇ ਜਿਹੜੀਆਂ ਸਾਡੀ ਆਨ ਵਾਲੇ ਜਿਹੜੀ ਸਾਡੀ ਹੋਰ ਪੀੜ੍ਹੀ ਹੈ ਉਹਨਾਂ ਨੂੰ ਸਿੱਖਿਸ਼ਿਤ ਕਰਨਗੇ ਔਰ ਇੱਕ ਜਿਹੜਾ ਸਵਰਨਮ ਭਾਰਤ ਦਾ ਹੀ ਸੁਪਨਾ ਲੈ ਕੇ ਜਾਂਦੇ ਆ ਉਹਦੇ ਵਿੱਚ ਔਮਨ ਇੰਪਾਵਰਮੈਂ बधाई और बहुत-बहुत कांग्रेचुलेशंस टू बोथ ऑफ द मेंटर्स ऑफ दिस इंस्टीट्यूशन सो आई फील दिस इज अ ग्रेट थिंग